ਸ਼੍ਰੀ ਦਰਬਾਰ ਸਾਹਿਬ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਕਹਿਣਾ ਚਾਹੂੰਗੀ ਕਿ ਹਰ ਰੋਜ਼ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਵੀ ਅੰਮ੍ਰਿਤ ਵੇਲੇ ਤੋਂ ਕਰਨੀ ਚਾਹੀਦੀ ਹੈ। ਸੋ ਬਾਬਾ ਜੀ ਨੇ 2025 'ਚ ਇੰਨਾ ਵਧੀਆ ਗਿਫਟ ਦਿੱਤਾ ਔਰ ਕਿਉਂ ਨਾ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ, ਸਾਨੂੰ ਬਿਲਕੁਲ ਕਰਨਾ ਚਾਹੀਦਾ। ਸੋ ਸਾਨੂੰ ਸੀਗਾ ਕਿ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਆਪਾਂ ਨਵੇਂ ਸਾਲ ਦੀ ਸ਼ੁਰੂਆਤ ਦਰਬਾਰ ਸਾਹਿਬ ਨਾਲ ਕਰੀਏ। ਸੋ ਬਾਬਾ ਜੀ ਦਾ ਹੁਕਮ ਹੋਇਆ, ਉਹਨਾਂ ਨੂੰ ਸੱਦਾ ਦਿੱਤਾ ਤੇ ਅਸੀਂ ਇੱਥੇ ਆ ਗਏ।
ਤਾਂ ਵਿਆਹ ਤੋਂ ਬਾਅਦ ਪਹਿਲੀ ਵਾਰੀ ਤੁਸੀਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਕੀ ਲੱਗਦਾ ਕਿ ਅਰਦਾਸ ਜਦੋਂ ਇੱਥੇ ਕਰੀਏ ਤਾਂ ਹਰ ਇੱਕ ਅਰਦਾਸ ਕਬੂਲ ਹੁੰਦੀ?
ਬਿਲਕੁਲ ਹੁੰਦੀ ਹੈ। ਪਹਿਲਾਂ ਮੈਂ ਇਕੱਲੀ ਆਉਂਦੀ ਹੁੰਦੀ ਸੀ ਜਾਂ ਕਦੀ ਮੂਵੀ ਦੇ ਸਿਲਸਿਲੇ 'ਚ ਆਉਣਾ ਹੁੰਦਾ ਸੀਗਾ, ਬਟ ਅੱਜ ਮੈਂ ਆਪਣੇ ਪਾਰਟਨਰ ਨਾਲ, ਡੀ ਰੰਧਾਵਾ ਜੀ ਨਾਲ ਆਈ ਹਾਂ ਤੇ ਬਹੁਤ ਅੱਛਾ ਲੱਗ ਰਿਹਾ ਹੈ। ਇਹਨਾਂ ਨਾਲ ਵਿਆਹ ਦੀ ਜਿਹੜੀ ਫਰਿਆਦ ਸੀਗੀ, ਅਰਜੀ ਵੀ ਇੱਥੇ ਲਾਈ ਸੀਗੀ। ਸੋ ਮੈਂ ਬਾਬਾ ਜੀ ਨੂੰ ਕਹਿ ਕੇ ਗਈ ਸੀ ਵੀ ਅਗਲੀ ਵਾਰੀ ਮੈਂ ਜਦੋਂ ਵੀ ਆਵਾਂਗੀ ਤੇ ਮਿਸਿਸ ਰੰਧਾਵਾ ਬਣ ਕੇ ਆਵਾਂ, ਤੇ ਮੈਂ ਵੇਟ ਕਰ ਰਹੀ ਸੀਗੀ, ਇੱਕ ਸਾਲ ਲੱਗ ਗਿਆ ਉਸ ਚੀਜ਼ ਨੂੰ ਤੇ ਪਰ ਬਾਬਾ ਜੀ ਨੇ ਜਦੋਂ ਬੁਲਾਇਆ ਤਾਂ ਮਿਸਿਸ ਰੰਧਾਵਾ ਕਰਕੇ ਹੀ ਬੁਲਾਇਆ।
ਅੰਮ੍ਰਿਤ ਵੇਲੇ ਦੇ ਵੀਡੀਓਜ਼ ਤੁਸੀਂ ਬਹੁਤ ਪਾਉਂਦੇ ਸੀ, ਸੰਗਤ ਬਹੁਤ ਪਸੰਦ ਕਰਦੀ, ਲੋਕ ਪਸੰਦ ਕਰਦੇ ਸੀ, ਤਾਂ ਹੁਣ ਵਿਆਹ ਤੋਂ ਬਾਅਦ ਫਿਰ ਕੰਟੀਨਿਊ ਚੱਲ ਰਿਹਾ?
ਬਿਲਕੁਲ ਬਿਲਕੁਲ, ਰੰਧਾਵਾ ਜੀ ਬਿਲਕੁਲ ਮੈਨੂੰ ਕੰਟੀਨਿਊ ਮੈਨੂੰ ਐਨਕਰੇਜ ਕਰਦੇ ਕਿ ਨਹੀਂ, ਅੰਮ੍ਰਿਤ ਵੇਲਾ ਨਹੀਂ ਛੱਡਣਾ। ਔਰ ਅੰਮ੍ਰਿਤ ਵੇਲੇ ਤੇ ਮੈਨੂੰ ਲੱਗਦਾ ਅੰਮ੍ਰਿਤ ਵੇਲਾ ਇੱਕ ਐਸੀ ਚੀਜ਼ ਹੈ ਜਿਹਦਾ ਉੱਪਰੋਂ ਅਗਰ ਹੁਕਮ ਹੋ ਜਾਵੇ, ਤੁਹਾਨੂੰ ਮਿਹਰ ਹੋ ਜਾਵੇ ਤੇ ਉਹਨੂੰ ਹੀ ਨਸੀਬ ਹੁੰਦਾ। ਸੋ ਮੈਨੂੰ ਲੱਗਦਾ ਕਿ ਇਹ ਹੁਕਮ ਇਹ ਉੱਪਰੋਂ ਹੀ ਪਰਮਾਤਮਾ ਦੀ ਕੋਈ ਰਹਿਮਤ ਹੋਈ ਹੈ ਜੋ ਉਹਨਾਂ ਨੇ ਅੰਮ੍ਰਿਤ ਵੇਲਾ ਬਖਸ਼ਿਆ। ਔਰ ਇਹੀ 2026 'ਚ ਕੋਸ਼ਿਸ਼ ਰਹੇਗੀ ਕਿ ਮੈਂ ਅੰਮ੍ਰਿਤ ਵੇਲਾ ਨਾ ਛੱਡਾਂ ਔਰ ਬਾਬਾ ਜੀ ਮੈਨੂੰ ਕੁਝ ਹੋਰ ਦੇਣ ਜਾਂ ਨਾ ਦੇਣ, ਅੰਮ੍ਰਿਤ ਵੇਲੇ ਦਾ ਜਾਗਣਾ ਦੇਣ। ਜਿਹਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਮਿਲ ਜਾਂਦਾ ਹੈ ਤੇ ਮੈਨੂੰ ਲੱਗਦਾ ਉਹਨੂੰ ਦੁਨੀਆ 'ਚ ਕਦੀ ਕੋਈ ਕਮੀ ਆਉਂਦੀ ਨਹੀਂ ਹੈ।